ਲਓ ਜੀ, ਆਪਾਂ ਇੱਕ ਕੜਾਹੀ ਲੈ ਲਈ ਤੇ ਇਹਦੇ ਵਿੱਚ ਪਾ ਲਿਆ ਆਪਾਂ ਅੱਧਾ ਲੀਟਰ ਦੁੱਧ ਦਾ। ਹੁਣ ਜਿਵੇਂ ਜੀ ਪੰਜਾਬੀਆਂ ਦੀ ਆਦਤ ਆ ਵੀ ਜਦੋਂ ਵੀ ਕੋਈ ਆਪਣੇ ਘਰ ਰਿਸ਼ਤੇਦਾਰ ਆਉਂਦਾ ਗਾ ਤੇ ਆਪਾਂ ਉਹਨਾਂ ਨੂੰ ਖੀਰ, ਚੌਲ ਜਾਂ ਪ੍ਰਸ਼ਾਦ ਤੇ ਜਾਂ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਕਸਟਰਡ ਬਣਾ ਕੇ ਦਿੰਦੇ ਜੀ ਸਵੀਟ ਡਿਸ਼ ਤੇ। ਤੇ ਅੱਜ ਆਪਾਂ ਉਹੀ ਡਿਸ਼ ਤਿਆਰ ਕਰਨ ਲੱਗੇ ਹਾਂ ਜੀ। ਹੁਣ ਜਿਵੇਂ ਰੋਟੀ ਖਾਣ ਤੋਂ ਬਾਅਦ ਆਪਾਂ ਡਿਸ਼ ਧਰਦੇ ਹਾਂ ਜੀ ਸਵੀਟ ਡਿਸ਼, ਤੇ ਉਹੀ ਆਪਾਂ ਬਣਾਵਾਂਗੇ ਜੀ ਅੱਜ ਬਹੁਤ ਹੀ ਟੇਸਟੀ ਥੋੜ੍ਹੇ ਜਿਹੇ ਦੁੱਧ ਤੋਂ, ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਦੁੱਧ ਘੱਟ ਹੁੰਦਾ ਗਾ ਤੇ ਆਪਾਂ ਜਿਹੜੀ ਇਹ ਡਿਸ਼ ਆ ਉਹ ਬਹੁਤ ਹੀ ਥੋੜ੍ਹੇ ਦੁੱਧ ਤੋਂ ਆਪਾਂ ਤਿਆਰ ਕਰ ਸਕਦੇ ਹਾਂ ਤੇ ਨਾਲੇ ਇੰਨੀ ਜ਼ਿਆਦਾ ਟੇਸਟੀ ਬਣਦੀ ਆ ਤੇ ਸਾਰੇ ਪਹਿਲੀ ਵਾਰ ਖਾਣਗੇ, ਪਹਿਲੀ ਵਾਰ ਬਣਾਉਣਗੇ ਤਾਂ ਕਹਿਣਗੇ ਵਾਓ, ਇਹੀ ਚੀਜ਼ ਆ ਜਿਹੜੀ ਉਹ ਆਪਾਂ ਬਣਾਇਆ ਕਰਨੀ ਹੈ। ਤੇ ਚਲੋ ਫਿਰ ਮੈਂ ਦੱਸਦੀ ਵੀ ਇਹ ਕਿਵੇਂ ਬਣਦੀ ਆ। ਸਭ ਤੋਂ ਪਹਿਲਾਂ ਆਪਾਂ ਅੱਧਾ ਲੀਟਰ ਦੁੱਧ ਲਿਆ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ ਗਾ। ਤੇ ਇੱਧਰ ਆਪਾਂ ਲਏ ਹੋਏ ਨੇ ਜੀ ਬ੍ਰੈਡ, ਇਹਦੇ ਵਿੱਚ ਆਪਾਂ ਬ੍ਰੈਡ ਯੂਜ਼ ਕਰਾਂਗੇ ਤੇ ਬਹੁਤ ਜਿਹੜੀ ਵਧੀਆ ਡਿਸ਼ ਆ ਉਹ ਬਣ ਕੇ ਹੋ ਜੂਗੀ ਤਿਆਰ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਇੱਕ ਚਾਕੂ। ਇੱਧਰ ਆਪਣਾ ਜਿਹੜਾ ਦੁੱਧ ਆ ਉਹ ਗਰਮ ਹੋ ਹੀ ਰਿਹਾ ਗਾ ਤੇ ਆਪਾਂ ਲਈਏ ਜੀ ਥੋੜ੍ਹੀ ਜਿਹੀ ਖੰਡ, ਮਿੱਠਾ ਬਸ ਆਪਾਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜੀ ਇਹਦੀ ਬਾਹਰਲੀ ਸਾਈਡ ਆ ਜੀ, ਇਹਨਾਂ ਨੂੰ ਆਪਾਂ ਕੱਟ ਕਰ ਲਾਂਗੇ ਜੀ। ਇਹਦੇ
ਇਹ ਇਹੋ ਜਿਹੀ ਕਿਹੋ ਜਿਹੀ ਮਠਿਆਈ ਬਣਾਏਗੀ ਰਮਨ ਬ੍ਰੈਡਾਂ ਤੋਂ?
ਬਹੁਤ ਟੇਸਟੀ ਬਣਨ ਜਾ ਰਹੀ ਹੈ ਜੀ, ਤੁਸੀਂ ਦੇਖੀ ਜਾਓ ਜੀ। ਆਹ ਜਿਹੜੀ ਚੀਜ਼ਾਂ ਨੇ ਇਹ ਆਪਾਂ ਵਿੱਚ ਨਹੀਂ ਵਰਤਾਂਗੇ,
ਠੀਕ ਹੈ। ਮਤਲਬ ਭੂਰੀਆਂ ਭੂਰੀਆਂ ਕੰਨੀਆਂ ਜਿਹੀਆਂ ਲਾ ਲੈਣੀਆਂ ਬ੍ਰੈਡਾਂ ਦੀਆਂ।
ਇਹ ਕੰਨੀਆਂ ਜਿਹੀਆਂ ਲਾ ਲੈਣੀਆਂ ਜੀ। ਤੇ ਇਹਨਾਂ ਨੂੰ ਆਪਾਂ ਚੌਰਸ ਲੰਮੇ ਜਿਵੇਂ ਵੀ ਆਪਾਂ ਚਾਹੀਏ ਉਵੇਂ ਆਪਾਂ ਇਹਨਾਂ ਨੂੰ ਕੱਟ ਕਰ ਸਕਦੇ ਹਾਂ।
ਹੂੰ।
ਜੇ ਚਾਹੀਏ ਤਾਂ ਆਪਾਂ ਗਲਾਸ ਨਾਲ ਇਹਨੂੰ ਗੋਲ-ਗੋਲ ਵੀ ਕੱਟ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਪੀਸ ਰਮਣੇ ਫਿਰ ਆਪਾਂ ਆਹੀ ਲੈਣੇ ਆਗੇ, ਮਤਲਬ ਬਾਈਟ ਕੇ ਕੋਈ ਵੀ ਲੈ ਸਕਦੇ ਹਾਂ?
ਬ੍ਰੈਡ ਕੋਈ ਵੀ ਲੈ ਸਕਦੇ ਹਾਂ ਜੀ ਤੇ ਇਹਦੇ ਪੀਸ ਆਪਾਂ ਚੌਰਸ ਕਰ ਲੈਣੇ ਆ।
ਹੂੰ। ਠੀਕ ਹੈ ਜੀ।
ਚਾਹੋ ਤਾਂ ਗੋਲ ਵੀ ਕਰ ਸਕਦੇ ਹੋ, ਜੇ ਨਹੀਂ ਤਾਂ ਤੁਸੀਂ ਐਵੇਂ ਵੀ ਇਹਨੂੰ ਰੱਖ ਸਕਦੇ ਹੋ ਜੀ।
ਠੀਕ ਹੈ ਜੀ।
ਪਰ ਜਦੋਂ ਆਪਾਂ ਸਰਵ ਕਰਾਂਗੇ ਉਦੋਂ ਜਿਹੜੇ ਇਹਦੇ ਪੀਸ ਆ ਉਹਦੇ ਅਕੋਰਡਿੰਗ ਹੀ ਆਪਾਂ ਨੂੰ ਸਰਵ ਕਰਨਾ ਪਊਗਾ ਕੱਟ ਕੇ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਆਹ ਫਿਰ ਆਪਾਂ ਇਹਨੇ ਹਾਂਜੀ ਸਾਰੇ ਪੀਸ ਕੱਟ ਲਾਂਗੇ ਤੇ ਇਸ ਪ੍ਰਕਾਰ ਆਪਾਂ ਇਹਨੂੰ ਚੌਰਸ ਵੀ ਕੱਟ ਲਾਂਗੇ ਜੀ।
ਹੁਣ ਆਪਾਂ ਇਹਦੇ ਇੱਕ ਵਾਰੀ ਐਂ ਕੱਟ ਲਈਏ ਸਾਰੇ ਪੀਸ ਹੈ।
ਸਾਰੇ ਐਵੇਂ ਕਰ ਲਗੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਨਾਲੇ ਆਪਣਾ ਦੁੱਧ ਗਰਮ ਹੋ ਜੂ ਤੇ ਫਿਰ ਦੱਸਦੇ ਹਾਂ ਵੀ ਆਪਾਂ ਹੋਰ ਚੀਜ਼ਾਂ ਕੀ ਪਾਉਣੀਆਂ ਨੇ ਜੀ ਇਹਦੇ ਵਿੱਚ। ਲਓ ਜੀ, ਆਪਾਂ ਇਹਦੇ ਸਾਰੇ ਪੀਸ ਕੱਟ ਲਏ ਤੇ ਇੱਧਰ ਆਪਾਂ ਲਏ ਹੋਏ ਨੇ ਜੀ ਡਰਾਈ ਫਰੂਟ। ਇਹ ਆਪਾਂ ਨੂੰ ਜੋ ਵੀ ਪਸੰਦ ਨੇ ਉਹ ਆਪਾਂ ਲੈ ਸਕਦੇ ਹਾਂ, ਜਿਵੇਂ ਪਿਸਤਾ ਹੋ ਗਿਆ, ਕਾਜੂ ਤੇ ਬਦਾਮ। ਤੇ ਇਹਨਾਂ ਨੂੰ ਆਪਾਂ ਮਿਕਸੀ ਵਿੱਚ ਪਾ ਕੇ ਇਹਨਾਂ ਦਾ ਆਪਾਂ ਪਾਊਡਰ ਤਿਆਰ ਕਰ ਲੈਣਾ ਜੀ। ਮਤਲਬ ਥੋੜ੍ਹੇ ਥੋੜ੍ਹੇ ਦਰਦਰੇ ਜਿਹੇ ਪੀਹ ਲੈਣੇ ਆ, ਜ਼ਿਆਦਾ ਮੋਟੇ ਨਾ ਹੋਣ। ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ ਜੀ। ਤੇ ਲਓ ਜੀ, ਇਹਦਾ ਜਿਹੜਾ ਪਾਊਡਰ ਆ ਉਹ ਬਣ ਕੇ ਤਿਆਰ ਹੈਗਾ। ਤੇ ਇਹਨੂੰ ਆਪਾਂ ਇੱਧਰ ਆਪਣਾ ਜਿਹੜਾ ਦੁੱਧ ਆ ਉਹ ਗਰਮ ਹੋ ਰਿਹਾ ਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜਿਹੀ ਚੀਨੀ, ਮਤਲਬ ਜਿੰਨਾ ਕੁ ਤੁਹਾਨੂੰ ਪਸੰਦ ਹੋਵੇ ਉਹਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਮਿੱਠਾ ਪਾ ਸਕਦੇ ਹੋ। ਤਿੰਨ ਤੋਂ ਚਾਰ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੰਡ ਦੇ। ਤੇ ਹੁਣ ਇਹ ਚੰਗੀ ਤਰ੍ਹਾਂ ਆਪਾਂ ਇਹਨੂੰ ਗਰਮ ਕਰ ਲੈਣਾ ਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜਾ ਆਪਾਂ ਡਰਾਈ ਫਰੂਟ ਪਾਊਡਰ ਲਿਆ, ਥੋੜ੍ਹਾ ਜਿਹਾ ਆਪਾਂ ਇਹ ਪਾ ਲਾਂਗੇ ਜੀ, ਦੋ ਤਿੰਨ ਚਮਚ ਡਰਾਈ ਫਰੂਟ ਪਾਊਡਰ ਦੇ ਪਾ ਲੈਣੇ ਨੇ ਜੀ।
ਠੀਕ ਹੈ ਜੀ। ਇਹ ਰਬੜੀ ਵਾਂਗੂ ਬਣ ਜੂ ਰਮਨ, ਹਨਾ?
ਹਾਂਜੀ, ਤੇ ਹੁਣ ਆਪਾਂ ਚਾਰ ਪੀਸ ਇਹਦੇ ਲੈ ਲੈਣੇ, ਮਤਲਬ ਇੱਕ ਬ੍ਰੈਡ ਜੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਬਰੀਕ ਬਰੀਕ ਕਰਕੇ।
ਹੂੰ।
ਆ ਬ੍ਰੈਡ ਲੈ ਕੇ ਮਤਲਬ ਇਹਦੀ ਜਿਹੜੀ ਗਾੜਾ ਜਿਹਾ ਬਣ ਜੂ ਜੀ ਇਹ ਜਿਹੜਾ ਆਪਣਾ ਦੁੱਧ, ਚਾਰ ਪੀਸ ਬਰੀਕ ਬਰੀਕ ਕਰਕੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ, ਮਤਲਬ ਇੱਕ ਬ੍ਰੈਡ ਚੂਰਾ ਕਰਕੇ ਪਾ ਲੈਣਾ ਜੀ ਇੱਕ ਬ੍ਰੈਡ।
ਠੀਕ ਹੈ ਜੀ। ਬ੍ਰੈਡ ਦਾ ਮਤਲਬ ਚੂਰਾ ਜਿਹਾ ਕਰਕੇ ਪਾ ਲੈਣਾ। ਹੂੰ, ਤੇ ਮਿਕਸੀ 'ਚ ਆਪਾਂ ਡਰਾਈ ਫਰੂਟ ਨਾਲ ਵੀ ਪੀਸ ਸਕਦੇ ਹਾਂ ਬ੍ਰੈਡ ਨੂੰ, ਹਨਾ?
ਹਾਂਜੀ, ਇਹਦੇ ਵਿੱਚ ਆਪਾਂ ਡਰਾਈ ਫਰੂਟ ਆਪਦੀ ਮਰਜ਼ੀ ਨਾਲ ਜਿੰਨੇ ਕੁ ਚਾਹੋ ਜੀ ਪਾ ਸਕਦੇ ਹੈਗੇ। ਜਿਵੇਂ ਤਿੰਨ ਚਾਰ ਚਮਚ ਮੈਂ ਪਾਤੇ ਜੀ, ਤਿੰਨ ਚਾਰ ਆਪਾਂ ਖੰਡ ਦੇ ਪਾਤੇ।
ਹੂੰ।
ਤੇ ਹੁਣ ਆਪਾਂ ਦੁੱਧ ਨੂੰ ਜਿੰਨਾ ਚਿਰ ਇਹ ਅੱਧਾ ਨਹੀਂ ਹੋ ਜਾਂਦਾ ਉਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਸਵਾ ਮਤਲਬ ਟੇਸਟ ਵਾਸਤੇ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਜੀ ਇਲਾਇਚੀ ਪਾਊਡਰ, ਮਤਲਬ ਅੱਧੇ ਚਮਚੇ ਤੋਂ ਥੋੜ੍ਹਾ ਜਿਹਾ ਘੱਟ।
ਠੀਕ ਹੈ ਜੀ।
ਇਹ ਆਪਾਂ ਫਲੇਵਰ ਵਾਸਤੇ, ਇਹ ਆਪਸ਼ਨਲ ਹੈ ਜੀ, ਹੈਗਾ ਤਾਂ ਤੁਸੀਂ ਪਾ ਸਕਦੇ ਹੋ।
ਹੂੰ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੇਸਰ, ਮਤਲਬ ਦੋ ਤਿੰਨ ਪੱਤੀਆਂ ਜੀ।
ਰੰਗ ਜਿਹਾ ਸੋਹਣਾ ਆ ਜਾਊਗਾ।
ਹਾਂਜੀ, ਕਲਰ ਵੀ ਵਧੀਆ ਆ ਜਾਊਗਾ ਤੇ ਖੁਸ਼ਬੂ ਵੀ ਵਧੀਆ ਆਊਗੀ ਜੀ।
ਠੀਕ ਹੈ ਜੀ। ਕੇਸਰ ਤਾਂ ਰਮਣੇ ਊਂ ਵੀ ਦੁੱਧ 'ਚ ਪਾਇਆ ਬਹੁਤ ਚੰਗਾ ਹੁੰਦਾ ਹਨਾ।
<laughs> ਹਾਂਜੀ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਜੀ।
ਹੂੰ। ਠੀਕ ਹੈ ਜੀ।
ਲਓ ਜੀ, ਪਕਾਉਣ ਤੋਂ ਬਾਅਦ ਜਿਹੜਾ ਆਪਣਾ ਦੁੱਧ ਉਹ ਅੱਧਾ ਮੱਚ ਚੁੱਕਿਆ ਹੈਗਾ ਤੇ ਅੱਧਾ ਹੋ ਗਏ ਜੀ ਦਸ ਕੁ ਮਿੰਟ ਪਕਾਉਂਦਿਆਂ ਨੂੰ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜਾ ਪਾਏ ਸੀ ਜੀ ਪੀਸ ਬਰੀਕ ਬਰੀਕ ਕਰਕੇ, ਉਹਦੇ ਨਾਲ ਇਹ ਗਾੜਾ ਵੀ ਹੋ ਚੁੱਕਿਆ, ਵਿੱਚ ਡਰਾਈ ਫਰੂਟ ਦਾ ਪਾਊਡਰ ਸੀਗਾ।
ਕਿੰਨਾ ਟਾਈਮ ਹੋ ਗਿਆ ਰਮਨ ਤਕਰੀਬਨ ਇਹਨੂੰ? ਠੀਕ ਹੈ ਜੀ। ਹਾਂਜੀ।
ਤੇ ਦੇਖ ਲਓ ਥੋੜ੍ਹੇ ਦੁੱਧ ਤੇ ਬਹੁਤ ਵਧੀਆ ਜਿਹੜੀ ਡਿਸ਼ ਆ ਉਹ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਜੀ ਤੇ ਇਹਨੂੰ ਆਪਾਂ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਜੀ।
ਠੀਕ ਹੈ ਜੀ।
ਹੁਣ
ਤਕਰੀਬਨ ਮਤਲਬ ਇਹਨੂੰ ਦਸ ਕੁ ਮਿੰਟ ਪਕਾ ਕੇ ਆਪਾਂ ਠੰਡਾ ਕਰ ਦਾਂਗੇ।
ਹਾਂਜੀ, ਸਾਰੇ ਮਤਲਬ ਜਿਹੜੀ ਆਪਾਂ ਡਿਸ਼ ਬਣਾਵਾਂਗੇ ਸਾਰਿਆਂ ਦੇ ਮਤਲਬ ਪੰਦਰਾਂ ਵੀਹ ਮਿੰਟ ਮਸਾਂ ਹੀ ਲੱਗਦੇ ਨੇ ਜੀ, ਤੇ ਬਣ ਕੇ ਬਹੁਤ ਹੀ ਜ਼ਿਆਦਾ ਟੇਸਟੀ ਤਿਆਰ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਹਲਕਾ ਜਿਹਾ ਠੰਡਾ ਕਰ ਲੈਣਾ ਕਿਉਂਕਿ ਬਹੁਤ ਹੀ ਜ਼ਿਆਦਾ ਗਰਮ ਹੈ, ਤੇ ਉਸ ਤੋਂ ਬਾਅਦ ਆਪਾਂ ਸਜਾਵਟ ਕਰਾਂਗੇ ਜੀ ਇਹਦੀ।
ਹਾਂਜੀ। ਹਾਂਜੀ, ਮਤਲਬ ਇਹ ਤਾਂ ਫਿਰ ਰਮਨ ਜੇ ਪੰਦਰਾਂ ਵੀਹ ਮਿੰਟਾਂ 'ਚ ਬਣ ਜਾਂਦੀ ਹੈ ਤਾਂ ਆਪਾਂ ਮੌਕੇ ਤੇ ਤਿਆਰ ਕਰ ਸਕਦੇ ਹਾਂ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਹਨਾ।
ਹਾਂਜੀ, ਮੌਕੇ ਤੇ ਤਿਆਰ ਕਰ, ਹਾਂਜੀ ਤਾਂ ਹੀ
ਜਿਵੇਂ ਆਪਾਂ ਕਸਟਰਡ ਵਗੈਰਾ ਬਣਾਉਣੇ ਆ, ਕਸਟਰਡ ਵਗੈਰਾ ਤੇ ਵੀ ਜਿਵੇਂ ਲੱਗ ਜਾਂਦਾ ਚਲੋ ਅੱਧਾ ਪੌਣਾ ਘੰਟਾ।
ਦੁੱਧ ਕਾਫੀ ਲੱਗ ਜਾਂਦਾ ਜੀ। ਹਾਂ, ਤੇ ਇਹਦੇ ਨਾਲ ਮਤਲਬ ਆਪਣਾ ਦੁੱਧ ਘੱਟ ਦੀ ਜ਼ਰੂਰਤ ਹੀ ਪੈਂਦੀ ਹੈਗੀ ਤੇ ਬਹੁਤ ਹੀ ਟੇਸਟੀ ਤੇ ਨਵੀਂ ਜਿਹੀ ਚੀਜ਼ ਤਿਆਰ ਹੋ ਗਈ ਜੀ ਬਣ ਕੇ।
ਹੂੰ।
ਜ਼ਰੂਰ ਟਰਾਈ ਕਰੋ ਤੇ ਜ਼ਰੂਰ ਬਣਾ ਕੇ ਖਾਇਓ। ਤੇ ਚਲੋ ਫਿਰ ਆਪਾਂ ਇਹਨੂੰ ਠੰਡਾ ਹੋਣ ਦਿੰਦੇ ਹਾਂ ਜੀ ਤੇ ਉਸ ਤੋਂ ਬਾਅਦ ਆਪਾਂ ਇਹਦੀ ਸਜਾਵਟ ਕਰਾਂਗੇ ਜੀ।
ਲੈ ਰਮਨ, ਇਹ ਠੰਡਾ ਤਾਂ ਹੋ ਗਿਆ ਤੇ ਹੁਣ ਇਹ ਤੋਂ ਬਾਅਦ ਕੀ ਕਰਨਾ ਫਿਰ?
ਠੰਡਾ ਵੀ ਹੋ ਗਿਆ ਤੇ ਗਾੜਾ ਵੀ ਹੋ ਗਿਆ ਜੀ।
ਹਾਂਜੀ।
ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਲੇਅਰ ਹੀ ਵਿਛਾ ਲਾਂਗੇ ਜੀ ਹੇਠਾਂ ਹੇਠ।
ਠੀਕ ਹੈ, ਇਹਨੂੰ ਡੱਬੇ 'ਚ ਪਾ ਲੈਣਾ ਕਿਸੇ 'ਚ।
ਹਾਂਜੀ, ਕੋਈ ਵੀ ਆਪਾਂ ਭਾਂਡਾ ਲੈ ਲੈਣਾ ਜੀ ਚੌਰਸ, ਵੈਸੇ ਚੌਰਸ ਹੋਵੇ ਤਾਂ ਵਧੀਆ ਗੱਲ ਹੈ, ਨਹੀਂ ਆਪਾਂ ਕੋਈ ਵੀ ਲੈ ਸਕਦੇ ਹਾਂ ਜੀ ਜਿਹਦੇ ਚੰਗੀ ਤਰ੍ਹਾਂ ਇਹ ਆ ਸਕੇ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਜਿਹੜੇ ਬ੍ਰੈਡ ਦੇ ਪੀਸ ਹੈ ਜੀ, ਇਹਨੂੰ ਆਪਾਂ ਇਹਦੇ ਉੱਪਰ ਐਵੇਂ ਰੱਖ ਦਾਂਗੇ ਜੀ।
ਠੀਕ ਹੈ ਜੀ, ਇਹ ਚਿੰਨ ਲੈਣੇ ਆ ਮਤਲਬ ਆਪਾਂ।
ਹਾਂਜੀ, ਚਿਣ ਲੈਣੇ ਨੇ ਜੀ ਨਾਲ ਨਾਲ ਲਾ ਕੇ।
ਹੂੰ। ਠੀਕ ਹੈ ਜੀ।
ਤੇ ਸਾਰਿਆਂ ਨੂੰ ਆਪਾਂ ਐਵੇਂ ਲੇਅਰ ਵਿਛਾ ਲੈਣੀ ਹੈ ਜੀ। ਜਿਵੇਂ ਹੁਣ ਇੱਕ ਲੇਅਰ ਹੋ ਗਈ ਆਪਣੀ ਜਿਹੜੀ ਆਪਾਂ ਆਹ ਬਣਾਈ ਜੀ ਰਬੜੀ ਵਾਂਗੂ, ਇੱਕ ਇਹਦੀ ਹੋ ਗਈ ਜੀ।
ਹੂੰ, ਚਿੰਤੀ ਲਾ ਕੇ ਬੁਰਜੀ ਬਣਾ ਲੈਣੀ ਆਪਾਂ ਇਹਦੀ।
ਹਾਂਜੀ, ਤੇ ਇੱਕ ਹੋ ਗਈ ਆਪਣੀ ਬ੍ਰੈਡ ਦੀ।
ਠੀਕ ਹੈ ਜੀ।
ਤੇ ਫਿਰ ਫਿਰ ਆਪਾਂ ਪਾਵਾਂਗੇ ਜੀ ਉੱਪਰ ਰਬੜੀ, ਫਿਰ ਫਿਰ ਆਪਾਂ ਪਾਵਾਂਗੇ ਜੀ ਬ੍ਰੈਡ। ਇਸ ਪ੍ਰਕਾਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚਿਣ ਲਾਂਗੇ ਜੀ।
ਹੂੰ। ਜਿਵੇਂ ਆਪਾਂ ਮਸਾਲਾ ਲਾ ਲਾ ਕੰਧ ਕੱਢਦੇ ਹਾਂ।
<laughs> ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਹਾਂਜੀ।
ਇਸ ਪ੍ਰਕਾਰ ਆਪਾਂ ਇਹਨੂੰ ਸਜਾ ਲਾਂਗੇ ਜੀ।
ਠੀਕ ਹੈ ਜੀ।
ਤੇ ਇਹਦੇ ਵਾਸਤੇ ਆਪਾਂ ਸਜਾਵਟ ਵਾਸਤੇ ਕੋਈ ਵੀ ਮਤਲਬ ਲੈ ਸਕਦੇ ਹਾਂ ਜੀ, ਡਰਾਈ ਫਰੂਟ ਹੋ ਗਏ ਜੀ, ਇੱਧਰ ਮੈਂ ਸਾਰਾ ਲਿਆ ਹੋਇਆ ਜੀ, ਟੂਟੀ ਫਰੂਟੀ ਹੋ ਗਈ ਤੇ ਆਹ ਲਏ ਹੋਏ ਨੇ ਜੀ ਕੱਲੜ ਸੌਂਫ।
ਹਾਂਜੀ।
ਇਹਨਾਂ ਮਤਲਬ ਆਪਾਂ ਕੁਛ ਵੀ ਲੈ ਸਕਦੇ, ਜੋ ਵੀ ਆਪਾਂ ਨੂੰ ਪਸੰਦ ਹੋਵੇ, ਜੋ ਵੀ ਆਪਾਂ ਨੂੰ ਐਵੇਂ ਹੋਵੇ ਵੀ ਇਹ ਵਧੀਆ ਲੱਗੂ ਰਿਸ਼ਤੇਦਾਰਾਂ ਨੂੰ।
ਹਾਂਜੀ।
ਤੇ ਲਓ ਜੀ, ਉੱਪਰ ਆਪਾਂ ਫੇਰ ਜਿਹੜੀ ਆ ਰਾਵੜੀ ਹੈ ਇਹਦੀ ਆਪਾਂ ਲੇਅਰ ਵਿਛਾ ਦਾਂਗੇ ਜੀ।
ਠੀਕ ਹੈ ਜੀ, ਇੱਕ ਲੇਅਰ ਹੋਰ ਵਿਛਾ ਦਾਂਗੇ।
ਹਾਂਜੀ, ਬਹੁਤ ਹੀ ਟੇਸਟੀ ਬਣਦੀ ਹੈ, ਜ਼ਰੂਰ ਬਣਾ ਕੇ ਖਾਇਓ ਜੀ, ਸਭ ਨੂੰ ਕਹਿ ਰਹੀ ਹਾਂ, ਸੌਖੇ ਤਰੀਕੇ ਨਾਲ ਹੀ ਬਣ ਜਾਂਦੀ ਹੈ ਜੀ ਇਹ।
ਹੂੰ। ਹਾਂਜੀ ਹਾਂਜੀ।
ਕਈ ਵਾਰ ਐਵੇਂ ਹੁੰਦਾ ਜੀ ਆਪਾਂ ਨੂੰ ਵੀ ਐਵੇਂ ਹੁੰਦਾ ਵੀ ਆਪਾਂ ਕੀ ਬਣਾਈਏ, ਤਾਂ ਜਲਦੀ ਜਲਦੀ ਮਤਲਬ ਇਹ ਥੋੜ੍ਹੇ ਟਾਈਮ 'ਚ ਤਿਆਰ।
ਮੂੰਹ 'ਚ ਪਾਣੀ ਤਾਂ ਹੁਣੀ ਆ ਰਿਹਾ ਰਮਨ ਇਹਨੂੰ ਮਤਲਬ ਇਹਦੀ ਖੁਸ਼ਬੂ ਨਾਲ ਤੇ ਇਹਦੇ ਅਹ, ਮਤਲਬ ਫਲੇਵਰ ਦੇ ਟੇ ਉਸ ਨਾਲ ਹੁਣੀ ਮੂੰਹ 'ਚ ਪਾਣੀ ਆ ਰਿਹਾ।
ਹਾਂਜੀ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ। ਹਾਂਜੀ, ਤੇ ਆਪਾਂ ਕੇਸਰ ਜਾਂ ਇਲਾਇਚੀ ਪਾਊਡਰ ਇਹਨਾਂ ਦੋਨਾਂ ਚੋਂ ਇੱਕ ਪਾ ਸਕਦੇ ਹਾਂ। ਮੈਂ ਤਾਂ ਦੋਨੇ ਪਾਤੇ, ਦੋਨੇ ਪਏ ਸੀ ਮੇਰੇ ਕੋਲ।
ਹਾਂਜੀ। ਹੂੰ।
ਤੇ ਨਹੀਂ, ਆਪਾਂ ਇਹਨਾਂ ਦੋਨਾਂ ਚੋਂ ਕੋਈ ਇੱਕ ਚੀਜ਼ ਯੂਜ਼ ਕਰ ਸਕਦੇ ਹਾਂ, ਚਾਹੇ ਕੇਸਰ ਪਾ ਲਓ ਤੇ ਚਾਹੇ ਹਾਂਜੀ ਇਲਾਇਚੀ ਪਾਊਡਰ ਪਾ ਲਓ।
ਚਲੋ ਫਲੇਵਰ ਡਬਲ ਹੋ ਗਿਆ ਜੀ। ਹੂੰ। ਹਾਂਜੀ ਹਾਂ।
ਤੇ ਲਓ ਜੀ, ਆਪਾਂ ਸਾਰੇ ਐਵੇਂ ਫੇਰ ਚਿਣ ਦਾਂਗੇ ਤੇ ਉੱਪਰ ਆਪਾਂ ਲੇਅਰ ਵਿਛਾ ਦਾਂਗੇ ਰਬੜੀ ਦੀ ਦੁਬਾਰੇ ਫੇਰ।
ਠੀਕ ਹੈ ਜੀ।
ਚੰਗੀ ਤਰ੍ਹਾਂ ਆਪਾਂ ਲਗਾ ਦੇਣੇ ਨੇ ਜੀ। ਬ੍ਰੈਡ ਆਪਾਂ ਕੋਈ ਵੀ ਲੈ ਲੈਣੇ ਜੀ, ਪਹਿਲਾਂ ਵੀ ਆਪਾਂ ਦੱਸਿਆ ਹੈਗਾ।
ਠੀਕ ਹੈ ਜੀ।
ਤੇ ਸਾਰੇ ਤੇ ਆਪਾਂ ਐਵੇਂ ਲਾ ਦਾਂਗੇ ਜੀ।
ਇਹ ਰਬੜੀ ਪਾਉਣ ਚ ਉੱਤੇ ਕਸ- ਕੰਜੂਸੀ ਨਹੀਂ ਕਰਨੀ ਜੀ ਆਪਣਾ ਦੁੱਧ ਵਾਲਾ।
ਹਾਂਜੀ, ਇਹ ਕਾਫੀ ਬਣ ਜਾਂਦੀ ਹੈ ਜੀ।
ਹੂੰ। ਹਾਂਜੀ ਹਾਂਜੀ।
ਹੁਣ ਆਹ ਅੱਧਾ ਲੀਟਰ ਦੁੱਧ ਦੇਖ ਲਓ ਜੀ, ਕਾਫੀ ਬਣ ਜੂਗੀ ਇਹ। ਕਈ ਰਿਸ਼ਤੇਦਾਰ ਖਾ ਸਕਦੇ ਨੇ, ਬੱਚਿਆਂ ਨੂੰ ਵੀ ਬਣਾ ਕੇ ਦੇ ਸਕਦੇ ਹਾਂ, ਬੱਚੇ ਵੀ ਬਹੁਤ ਪਸੰਦ ਕਰਨਗੇ ਇਸ ਚੀਜ਼ ਨੂੰ।
ਹੂੰ। ਹਾਂਜੀ। ਮਤਲਬ ਇੱਕ ਆਈਸਕ੍ਰੀਮ ਟਾਈਪ ਦੀ ਬਣ ਜੂਗੀ ਹੈ।
ਹਾਂਜੀ ਹਾਂਜੀ, ਜਿਵੇਂ ਆਪਾਂ ਬਣਾਉਂਦੇ ਹੁੰਦੇ ਹਾਂ ਜੀ ਕਸਟਰਡ, ਉਸੇ ਤਰ੍ਹਾਂ ਦੀ ਬਣ ਜੂ ਜੀ ਇਹ ਚੀਜ਼ ਗਾੜੀ ਗਾੜੀ।
ਹੂੰ। ਹਾਂਜੀ।
ਤੇ ਲਓ ਜੀ, ਉੱਪਰ ਆਪਾਂ ਆਹ ਪਾ ਦਾਂਗੇ ਜੀ ਇਹਦੇ, ਸਾਰੀ ਨੂੰ ਪਾ ਦਿੰਦੇ ਹਾਂ ਜਿੰਨੀ ਕੁ ਬਚ ਗਈ।
ਠੀਕ ਹੈ। ਹਾਂਜੀ।
ਪੂਰੀ ਵੀ ਆ ਜੇ ਜੀ, ਥੋੜੀ ਨਾ ਰਹਿ ਜੇ,
ਹੂੰ।
ਆਈ ਜਾਊ ਜੀ ਪੂਰੀ।
ਹਾਂਜੀ। ਇਹ ਵਾਹਵਾ ਬਣਾ ਲੈਣੀ ਆਪਾਂ, ਮਤਲਬ ਜਿਹੜੇ ਹਿਸਾਬ ਨਾਲ ਆਪਾਂ ਬਣਾਉਣੀ ਹੋਵੇ।
ਹਾਂਜੀ ਹਾਂਜੀ, ਨਹੀਂ ਜੀ, ਇਹ ਤਾਂ ਪੂਰੀ ਆਈ ਜਾਊਗੀ।
ਹੂੰ। ਹਾਂਜੀ ਹਾਂਜੀ।
ਸਾਰੀ ਨੂੰ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਜਾਵਾਂਗੇ ਜੀ।
ਠੀਕ ਹੈ ਜੀ।
ਲਓ ਜੀ, ਆਪਾਂ ਇਹਨੂੰ ਸੈੱਟ ਕਰ ਲਿਆ ਤੇ ਉੱਪਰ ਆਪਾਂ ਇਹਦੇ ਡੈਕੋਰੇਟ ਵਾਸਤੇ ਲਾ ਦਾਂਗੇ ਜਿਹੜਾ ਆਪਾਂ ਲਿਆ ਸੀ ਜੀ ਡਰਾਈ ਫਰੂਟ ਪਾਊਡਰ ਉੱਪਰ ਆਪਾਂ।
ਠੀਕ ਹੈ ਜੀ। ਠੀਕ ਹੈ, ਡਰਾਈ ਫਰੂਟ ਭੁੱਕਦੇ ਨੇ ਉੱਤੇ।
ਹਾਂਜੀ, ਇਹਦੇ ਵਿੱਚ ਆਪਾਂ ਪਿਸਤਾ ਹੀ ਪਾ ਲੈਣਾ ਜੀ, ਉਹ ਵੀ ਬਹੁਤ ਵਧੀਆ ਲੱਗੂ। ਮੇਰੇ ਕੋਲੇ ਸੀਗੇ ਜੀ ਕਾਜੂ ਤੇ ਬਦਾਮ, ਮੈਂ ਸਿਰਫ ਉਸੇ ਦਾ ਹੀ ਇਹਦੇ ਤੇ ਪਾਊਡਰ ਵਰਤਿਆ ਜੀ।
ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਪਾਵਾਂਗੇ ਜੀ ਟੂਟੀ ਫਰੂਟੀ, ਥੋੜ੍ਹੀ ਥੋੜ੍ਹੀ ਇਹ ਪਾ ਦਾਂਗੇ ਜੀ, ਸੋਹਣੀ ਲੱਗੂਗੀ।
ਠੀਕ ਹੈ, ਲਾਲ ਤੇ ਹਰੀ ਡੈਕੋਰੇਸ਼ਨ ਲਈ ਹੈ।
ਹਾਂਜੀ ਹਾਂਜੀ, ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹ ਪਾ ਦੇਣੀ ਹੈ ਜੀ।
ਹੂੰ। ਠੀਕ ਹੈ ਜੀ।
ਤੇ ਆਹ ਹੈਗੀ ਜੀ ਕਲਰਡ ਸੌਂਫ, ਰੰਗ ਵਾਲੀ ਸੌਂਫ, ਹਾਜ਼ਮਾ ਵੀ ਵਧੀਆ ਰਹੂਗਾ ਜੀ ਇਹਦੇ ਨਾਲ ਤੇ ਉਹ ਵੀ ਸੋਹਣੀ ਲੱਗੂਗੀ ਜੀ।
ਹੂੰ। ਹਾਂਜੀ। ਹੂੰ। ਠੀਕ ਹੈ ਜੀ।
ਤੇ ਲਓ ਜੀ, ਇਹ ਬਣ ਕੇ ਬਿਲਕੁਲ ਤਿਆਰ ਆ ਜੀ। ਤੇ ਹੁਣ ਆਪਾਂ ਇਹਨੂੰ ਥੋੜੇ ਟਾਈਮ ਵਾਸਤੇ ਫਰਿੱਜ 'ਚ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਪੀਸ ਕੱਟ ਕੇ ਦਿਖਾਵਾਂਗੇ ਜੀ।
ਹੂੰ।
ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਥੋੜੇ ਟਾਈਮ 'ਚ ਬਣ ਕੇ ਇਹ ਤਿਆਰ ਹੋ ਜੂਗੀ। ਤੇ ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ ਜੀ ਦੋ ਤਿੰਨ ਮਿੰਟ ਵਾਸਤੇ, ਮਤਲਬ ਠੰਡੀ ਹੋ ਜੇ, ਤੇ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟ ਕੇ ਦਿਖਾਵਾਂਗੇ ਜੀ।
ਠੀਕ ਹੈ ਜੀ।
ਲਓ ਜੀ, ਫਰਿੱਜ 'ਚੋਂ ਆਪਾਂ ਕੱਢ ਲਿਆਂਦਾ ਤੇ ਹੁਣ ਆਪਾਂ ਇਹਦੇ ਪੀਸ ਕੱਢ ਲਾਂਗੇ ਜੀ, ਜਿਵੇਂ ਜੀ ਆਪਾਂ ਰੱਖੇ ਹੋਏ ਸੀਗੇ।
ਹਾਂਜੀ। ਠੀਕ ਹੈ ਜੀ।
ਤੇ ਆਹ ਲਓ ਜੀ, ਬਣ ਕੇ ਬਿਲਕੁਲ ਤਿਆਰ ਆ ਜੀ।
ਦੇਖਣ ਨੂੰ ਤਾਂ ਰਮਨ ਆਈਸਕ੍ਰੀਮ ਵਰਗਾ ਲੱਗਦਾ ਹਨਾ।
ਹਾਂਜੀ, ਆਈਸਕ੍ਰੀਮ ਵਰਗੀ ਲੱਗਦਾ ਜੀ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਐਵੇਂ ਆਪਾਂ ਇਹਦੇ ਪੀਸ ਕੱਢ ਕੇ ਤੇ ਐਵੇਂ ਖਾ ਸਕਦੇ ਹਾਂ ਜੀ।
ਠੀਕ ਹੈ ਜੀ। ਦੇਖੋ ਦੋਸਤੋ, ਕਿੰਨਾ ਮਤਲਬ ਸੌਫਟ ਸੌਫਟ ਤਾਂ ਮੂੰਹ 'ਚ ਭਰੂਗਾ ਰਮਨ, ਉਹ ਮੂੰਹ 'ਚ ਘੁਲੂਗਾ ਹਨਾ।
ਤੇ ਲਓ ਜੀ, ਇੱਕ ਪੀਸ। ਹਾਂਜੀ, ਇਹਨੂੰ ਆਪਾਂ ਵੱਧ ਟਾਈਮ ਹੀ ਰੱਖ ਸਕਦੇ ਹਾਂ ਜੀ ਫਰਿੱਜ 'ਚ, ਮੈਂ ਥੋੜਾ ਟਾਈਮ ਹੀ ਰੱਖਿਆ ਜੀ।
ਹੂੰ।
ਤੇ ਆਹ ਦੇਖੋ ਜੀ, ਕਿੰਨਾ ਜ਼ਿਆਦਾ ਵਧੀਆ ਸੌਫਟ ਤੇ ਵਧੀਆ ਬਣੀ ਹੈ ਜੀ ਇਹ ਚੀਜ਼, ਤੇ ਖਾਣ 'ਚ ਵੀ ਬਹੁਤ ਹੀ ਟੇਸਟੀ ਹੈ ਜੀ ਤੇ ਵਧੀਆ ਚੀਜ਼ ਹੈ ਜੀ।
ਹਾਂਜੀ। ਹੂੰ।
ਥੋੜੇ ਟਾਈਮ 'ਚ ਵਧੀਆ ਜਿਹੜੀ ਡਿਸ਼ ਆ ਉਹ ਬਣ ਕੇ ਤਿਆਰ ਹੋ ਜਾਂਦੀ ਹੈ। ਸੋ ਜ਼ਰੂਰ ਟਰਾਈ ਕਰਿਓ ਜੀ।
ਹਾਂਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ ਤੇ ਘਰੇ ਵੀ ਬਣਾ ਕੇ ਖਾਣੀ। ਸੋ ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।